ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet Kaur, ਤੁਹਾਡਾ ਸਵਾਗਤ ਹੈ motivational channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ 10:30। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਉਹ ਤਰੀਕਾ ਸ਼ੇਅਰ ਕਰੂੰਗੀ ਜਿਹਦੇ ਨਾਲ ਤੁਸੀਂ ਆਪਣੇ ਅੰਦਰ ਦੀ ਜਿਹੜੀ ਸ਼ਕਤੀ ਆ ਉਹਨੂੰ ਜਗਾ ਸਕੋਗੇ ਤੇ ਫਿਰ ਉਹਦੇ ਨਾਲ ਤੁਸੀਂ universe ਤੋਂ ਜੋ ਵੀ ਮੰਗੋਗੇ universe ਤੁਹਾਨੂੰ ਉਹ ਹਰ ਇੱਕ ਚੀਜ਼ ਦਊਗਾ ਜੋ ਤੁਸੀਂ ਚਾਹੋਗੇ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੀ ਆਪਾਂ ਇੱਕ ਬਹੁਤ ਸੋਹਣੀ ਉਦਾਹਰਣ, ਬਹੁਤ ਸੋਹਣੀ ਐਗਜ਼ਾਮਪਲ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਜਿਹਦੇ ਨਾਲ ਤੁਹਾਨੂੰ ਕੁਝ ਆਈਡੀਆ ਲੱਗ ਜੂ ਵੀ ਹਾਂ ਵਾਕਈ ਇਹ ਚੀਜ਼ਾਂ ਕੰਮ ਕਰਦੀਆਂ ਨੇ। ਦੇਖੋ, ਕਈ ਵਾਰੀ ਕੀ ਹੁੰਦਾ ਨਾ, ਆਪਾਂ ਕਿਸੇ ਇਨਸਾਨ ਨੂੰ ਬਹੁਤ ਟਾਈਮ ਤੋਂ ਮਿਲੇ ਨਹੀਂ ਹੁੰਦੇ ਜਾਂ ਉਹਦੇ ਨਾਲ ਆਪਾਂ ਗੱਲ ਨਹੀਂ ਕੀਤੀ ਹੁੰਦੀ। ਹੋ ਸਕਦਾ ਕੋਈ ਆਪਣਾ ਰਿਸ਼ਤੇਦਾਰ ਹੋਵੇ ਜਾਂ ਆਪਣਾ ਕੋਈ ਦੋਸਤ ਮਿੱਤਰ ਹੋਵੇ, ਹਨਾ, ਜਾਂ ਕੋਈ ਆਪਣਾ ਪਰਿਵਾਰਿਕ ਮੈਂਬਰ ਹੀ ਹੋਵੇ ਜਾਂ ਜਾਣ ਪਛਾਣ ਵਾਲਾ। ਤੇ ਅਸੀਂ ਕਈ ਵਾਰੀ ਸੋਚਦੇ ਹਾਂ ਵੀ ਉਹਦੇ ਨਾਲ ਗੱਲ ਕਰਨੀ ਚਾਹੀਦੀ ਆ, ਕਾਫੀ ਟਾਈਮ ਹੋ ਗਿਆ ਵੀ ਗੱਲ ਨਹੀਂ ਕੀਤੀ। ਉਸ ਟਾਈਮ ਨਾ ਆਪਾਂ ਬਹੁਤ ਸਟਰੋਂਗਲੀ, ਬਹੁਤ ਸਟਰੋਂਗ ਜਿਹੜੀ ਵਾਈਬਸ ਹੁੰਦੀਆਂ ਉਹਦੇ ਨਾਲ ਸਬਕੌਂਸ਼ੀਅਸ ਮਾਈਂਡ ਨੂੰ ਇੱਕ ਮੈਸੇਜ ਭੇਜਦੇ ਹਾਂ, ਕਿਉਂਕਿ ਆਪਾਂ ਬਹੁਤ ਗਹਿਰਾਈ ਨਾਲ ਉਸ ਚੀਜ਼ ਬਾਰੇ ਸੋਚ ਰਹੇ ਹੁੰਦੇ ਹਾਂ ਤੇ ਸਾਡਾ ਸਬਕੌਂਸ਼ੀਅਸ ਮਾਈਂਡ ਇੱਕਦਮ ਇੱਦਾਂ ਚੁਟਕੀ ਮਾਰਦਾ ਤੇ ਉਹ ਚੀਜ਼ ਹੋ ਜਾਂਦੀ ਹੈ, ਹੁੰਦੀ ਹੈ ਨਾ। ਉਸੇ ਟਾਈਮ ਉਸ ਬੰਦੇ ਦਾ ਕਈ ਵਾਰੀ ਫੋਨ ਆ ਜਾਂਦਾ। ਤੁਹਾਡੇ ਨਾਲ ਹੋਈ ਇਹ ਚੀਜ਼? ਮੇਰੇ ਨਾਲ ਕਾਫੀ ਵਾਰ ਹੋਈ ਆ। ਹੁਣ ਇਹਦੇ ਪਿੱਛੇ ਰੀਜ਼ਨ ਕੀ ਆ? ਇਹਦੇ ਪਿੱਛੇ ਰੀਜ਼ਨ ਇਹ ਆ ਵੀ ਅਸੀਂ ਆਪਣੇ ਚੇਤਨ ਮਨ ਨੂੰ ਜਿਹੜੀ ਗੱਲ ਕਹਿ ਰਹੇ ਹਾਂ ਤੇ ਉਹ ਚੇਤਨ ਮਨ ਨਾਲ ਆਪਾਂ ਇੰਨੀ ਡੂੰਘੇ ਤਰੀਕੇ ਨਾਲ ਗੱਲ ਕਰ ਰਹੇ ਹਾਂ, ਇੰਨੇ ਤਕੜੇ ਵਾਈਬਸ ਨਾਲ, ਸਟਰੋਂਗ ਵਾਈਬਸ ਨਾਲ ਆਪਾਂ ਉਸ ਚੀਜ਼ ਨੂੰ ਸੋਚ ਰਹੇ ਹਾਂ ਕਿ ਚੇਤਨ ਮਨ ਨੇ ਉਸੇ ਟਾਈਮ ਫਟਾਫਟ ਅਵਚੇਤਨ ਮਨ ਨੂੰ ਮੈਸੇਜ ਭੇਜ ਦਿੱਤਾ ਤੇ ਅਵਚੇਤਨ ਮਨ ਉਸੇ ਟਾਈਮ ਫਿਰ ਉਸ ਚੀਜ਼ ਨੂੰ ਅਟਰੈਕਟ ਕਰਦਾ ਤੁਹਾਡੇ ਵੱਲ। ਤੇ ਫਿਰ ਕਈ ਵਾਰੀ ਇੱਦਾਂ ਹੁੰਦਾ ਨਾ, ਕਈ ਵਾਰੀ ਉਹ ਇਨਸਾਨ ਜਾਂ ਤਾਂ ਸਾਡੇ ਸਾਹਮਣੇ ਆ ਜਾਂਦਾ ਅਚਾਨਕ, ਅਚਨਚੇਤ ਜਿਵੇਂ ਆਪਾਂ ਕਹਿ ਦਿੰਦੇ, ਜਾਂ ਫਿਰ ਉਹਦਾ ਫੋਨ ਆ ਜਾਂਦਾ ਆਪਾਂ ਨੂੰ, ਹੁੰਦਾ ਹੈ ਨਾ। ਸੋ ਇਹ ਚੀਜ਼ਾਂ ਇਸੇ ਕਰਕੇ ਹੁੰਦੀਆਂ। ਆਪਾਂ ਕਈ ਵਾਰੀ ਸੋਚਦੇ ਵੀ ਆ ਉਸ ਤੋਂ ਬਾਅਦ ਵੀ ਅੱਛਾ ਮੈਂ ਯਾਦ ਕੀਤਾ ਤੇ ਉਹਦਾ ਨਾਲ ਦੀ ਨਾਲ ਫੋਨ ਆ ਗਿਆ। ਕਈ ਵਾਰੀ ਆਪਾਂ ਸਾਹਮਣੇ ਵਾਲੇ ਨੂੰ ਵੀ ਕਹਿੰਦੇ ਆ ਵੀ ਵੱਡੀ ਲੰਮੀ ਉਮਰ ਆ ਤੇਰੀ ਤੇ ਮੈਂ ਤੇਰੇ ਬਾਰੇ ਗੱਲ ਹੀ ਕੀਤੀ ਸੀ ਤੇ ਤੇਰਾ ਫੋਨ ਆ ਗਿਆ ਅੱਗਿਓਂ, ਹੈ ਨਾ। ਸੋ ਇਹ ਚੀਜ਼ਾਂ ਇਸ ਕਰਕੇ ਹੁੰਦੀਆਂ। ਸੋ ਇਹ ਅਗਰ ਇਹੀ ਚੀਜ਼ ਦਾ ਇਸਤੇਮਾਲ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਰਨ ਲੱਗ ਜਾਈਏ ਤਾਂ ਅਸੀਂ ਜ਼ਿੰਦਗੀ ਨੂੰ ਬਹੁਤ ਸੋਹਣਾ ਬਣਾ ਸਕਦੇ ਹਾਂ, ਬਹੁਤ ਕਾਮਯਾਬ ਬਣਾ ਸਕਦੇ ਹਾਂ। ਅਸੀਂ ਜ਼ਿੰਦਗੀ 'ਚ ਜੋ ਚੀਜ਼ ਚਾਹੇ ਉਹ ਹਾਸਲ ਕਰ ਸਕਦੇ ਹਾਂ।
ਸੋ ਇਹਦੇ ਲਈ ਆਪਾਂ ਨੂੰ ਕੀ ਕਰਨਾ ਪੈਂਦਾ? ਸਾਡੇ ਅੰਦਰ ਇੱਕ ਸ਼ਕਤੀ ਹੁੰਦੀ ਹੈ, ਸਾਨੂੰ ਉਹਨੂੰ ਜਗਾਉਣਾ ਪੈਂਦਾ। ਸ਼ਕਤੀ ਕਿਹੜੀ ਹੁੰਦੀ ਹੈ? ਇਹ ਚੀਜ਼ ਇੱਥੇ ਹੁੰਦੀ ਹੈ ਜੀ ਸਾਡੇ, ਠੀਕ ਹੈ ਜੀ, ਮਸਤਕ ਦੇ ਉੱਤੇ। ਜਿਵੇਂ ਆਪਾਂ ਕਈ ਵਾਰੀ ਕਈ ਲੋਕ ਕਹਿ ਦਿੰਦੇ ਨੇ ਵੀ ਸਾਡੇ ਇੱਥੇ ਤੀਸਰੀ ਅੱਖ ਹੁੰਦੀ ਹੈ, ਹਨਾ। ਕਈ ਵਾਰੀ ਆਪਾਂ ਇਸ ਚੀਜ਼ ਨੂੰ ਮਜ਼ਾਕ 'ਚ ਲੈ ਲੈਂਦੇ ਹਾਂ। ਉਹਨਾਂ ਦਾ ਕਹਿਣ ਦਾ ਮਤਲਬ ਹੁੰਦਾ ਵੀ ਸਾਡੇ ਇੱਥੇ ਇੱਕ ਇਹੋ ਜਿਹੀ ਪਾਵਰ ਹੁੰਦੀ ਹੈ, ਇਹੋ ਜਿਹੀ ਸ਼ਕਤੀ ਹੁੰਦੀ ਹੈ ਜਿਹਦੇ ਜ਼ਰੀਏ ਆਪਾਂ ਰੱਬ ਨਾਲ ਵੀ ਜੁੜ ਸਕਦੇ ਹਾਂ, ਪਰਮਾਤਮਾ ਨਾਲ ਕਨਸੈਂਟਰੇਟ ਦੇ ਜ਼ਰੀਏ, ਸਾਡੇ ਧਿਆਨ ਨੂੰ ਟਿਕਾ ਕੇ। ਇੱਥੋਂ ਟਿਕਦਾ ਜੀ ਧਿਆਨ ਆਪਣੇ, ਇੱਥੇ ਹੁੰਦੀ ਹੈ ਸ਼ਕਤੀ, ਠੀਕ ਹੈ। ਤੇ ਅਗਰ ਇਸੇ ਧਿਆਨ ਦੇ ਉੱਤੇ ਆਪਾਂ ਪ੍ਰੋਪਰ ਆਪਣਾ ਟਿਕਾ ਬਣਾ ਲਈਏ ਨਾ, ਤਾਂ ਫਿਰ ਇਹਦੇ ਨਾਲ ਸਾਡੀਆਂ ਜਿਹੜੀਆਂ ਖੁਸ਼ੀਆਂ ਜੋ ਅਸੀਂ ਹਾਸਲ ਕਰਨਾ ਚਾਹੁੰਦੇ ਉਹ ਮਿਲ ਜਾਣਗੀਆਂ, ਜੋ ਅਸੀਂ ਕਰਨਾ ਚਾਹੁੰਦੇ ਹਾਂ ਉਹ ਹੋਣਾ ਸ਼ੁਰੂ ਹੋ ਜਾਵੇਗਾ। ਹੁਣ ਆਪਾਂ ਇਹਨੂੰ ਜਗਾਉਣਾ ਕਿਵੇਂ ਆ? ਜਦੋਂ ਤੁਸੀਂ ਸ਼ੁਰੂ ਦੇ ਵਿੱਚ ਇਹ ਪ੍ਰੈਕਟਿਸ ਸ਼ੁਰੂ ਕਰੋਗੇ ਨਾ, ਮੰਨ ਲਓ ਤੁਸੀਂ ਅਮੀਰ ਨਹੀਂ ਹੋ, ਹਨਾ, ਤੁਹਾਡੇ ਕੋਲ ਪੈਸਾ ਨਹੀਂ ਹੈ, ਪਰ ਤੁਸੀਂ ਪੈਸੇ ਨੂੰ ਅਟਰੈਕਟ ਕਰਨਾ ਚਾਹੁੰਦੇ ਹੋ। ਇਹ ਸੋਹਣੀ ਐਗਜ਼ਾਮਪਲ ਇਸ ਲਈ ਮੈਂ ਤੁਹਾਨੂੰ ਪੈਸਾ ਚੁਣਿਆ ਨਹੀਂ, ਆਪਾਂ ਹੋਰ ਵੀ ਕੋਈ ਜਾਂ ਆਪਾਂ ਸਿਹਤ ਚੁਣ ਲੈਂਦੇ ਹਾਂ, ਹਨਾ। ਜਿਵੇਂ ਮੰਨ ਲਓ ਤੁਸੀਂ ਠੀਕ ਮਹਿਸੂਸ ਨਹੀਂ ਕਰ ਰਹੇ, ਪਰ ਤੁਸੀਂ ਆਪਣੇ ਆਪ ਨੂੰ ਕਹਿਣਾ ਮੈਂ ਤੰਦਰੁਸਤ ਹਾਂ, ਮੈਂ ਤੰਦਰੁਸਤ ਹਾਂ, ਠੀਕ ਹੈ। ਹੁਣ ਤੁਸੀਂ ਸੋਚੋਗੇ, ਜਦੋਂ ਤੁਸੀਂ ਬੋਲੋਗੇ ਨਾ, ਮੰਨ ਲਓ ਅਗਰ ਤੁਹਾਡਾ ਸਰੀਰ ਠੀਕ ਨਹੀਂ ਆ ਉਸ ਟਾਈਮ, ਲੇਕਿਨ ਤੁਸੀਂ ਬੋਲ ਰਹੇ ਹੋ, ਤਾਂ ਤੁਹਾਡਾ ਧਿਆਨ ਨਾ ਥੋੜ੍ਹਾ ਥੋੜ੍ਹਾ ਵਿੱਚੋਂ ਉਸ ਟਾਈਮ ਟੁੱਟੂਗਾ। ਤੁਸੀਂ ਇੱਥੇ ਪਹਿਲਾਂ ਨਾ ਐਵੇਂ ਗਹਿਰਾਈ ਦੇ ਵਿੱਚ ਚਲੇ ਜਾਣਾ, ਜਿਵੇਂ ਆਪਾਂ ਨੀਂਦ 'ਚ ਨਹੀਂ ਜਾਂਦੇ ਹੁੰਦੇ, ਤੁਸੀਂ 5 ਮਿੰਟ ਆਰਾਮ ਨਾਲ ਬਹਿ ਜਾਣਾ ਅੱਖਾਂ ਬੰਦ ਕਰਕੇ ਟਿਕ ਕੇ, ਉਸ ਤੋਂ ਬਾਅਦ ਤੁਸੀਂ ਇੱਦਾਂ ਮਹਿਸੂਸ ਕਰਨਾ ਜਿਵੇਂ ਤੁਹਾਨੂੰ ਨੀਂਦ ਆ ਰਹੀ ਹੁੰਦੀ ਹੈ, ਨੀਂਦ 'ਚ ਚਲੇ ਜਾਂਦੇ ਹੋ। ਜਦੋਂ ਨੀਂਦ 'ਚ ਹੁੰਦੇ ਆ ਨਾ ਆਪਾਂ, ਥੋੜ੍ਹਾ ਜਿਹਾ ਉਹ ਬੈਸਟ ਟਾਈਮ ਹੁੰਦਾ ਇਸ ਜਗ੍ਹਾ ਧਿਆਨ ਟਿਕਾਉਣ ਦਾ, ਸਭ ਤੋਂ ਬੈਸਟ ਟਾਈਮ ਹੁੰਦਾ ਉਹ, ਠੀਕ ਆ। ਤਾਂ ਸੋ ਉਸ ਟਾਈਮ ਤੁਸੀਂ ਕੀ ਬੋਲਣਾ ਕਿ ਮੈਂ ਤੰਦਰੁਸਤ ਹਾਂ। ਸ਼ੁਰੂ ਦੇ ਵਿੱਚ ਹੋ ਸਕਦਾ ਤੁਹਾਨੂੰ ਐ ਫੀਲ ਹੋਵੇ ਕਿ ਮੈਂ ਤੰਦਰੁਸਤ ਤਾਂ ਹੈ ਨਹੀਂ, ਪਰ ਫਿਰ ਵੀ ਮੈਂ ਬੋਲ ਰਿਹਾ, ਝੂਠ ਜਿਹਾ ਲੱਗੂਗਾ, ਮਤਲਬ ਤੁਹਾਨੂੰ ਐ ਲੱਗੂਗਾ ਵੀ ਇਹ ਤਾਂ ਵੀ ਮੈਂ ਤਾਂ ਉਲਟ ਬੋਲ ਰਿਹਾ, ਝੂਠ ਜਿਹਾ, ਇੱਦਾਂ ਦਾ ਮਹਿਸੂਸ ਜਿਹਾ ਹੋਊਗਾ। ਪਰ ਤੁਸੀਂ ਇਹ ਬੋਲਣਾ ਬੰਦ ਨਹੀਂ ਕਰਨਾ। ਤੁਸੀਂ ਜਦੋਂ ਡੇਲੀ ਇਸ ਚੀਜ਼ ਨੂੰ ਬੋਲਦੇ ਜਾਵੋਗੇ, ਜਾਂ ਮੰਨ ਲਓ ਤੁਸੀਂ ਪੈਸਿਆਂ ਬਾਰੇ ਬੋਲ ਰਹੇ ਹੋ, ਹਨਾ, ਵੀ ਮੇਰੇ ਕੋਲੇ ਬਹੁਤ ਸਾਰਾ ਧਨ ਹੈ, ਮੈਂ ਬਹੁਤ ਅਮੀਰ ਹਾਂ ਤੇ ਧਨ ਦੀ ਬਹੁਤਾਤ ਮੇਰੇ ਵੱਲ ਨੂੰ ਆ ਰਹੀ ਹੈ, ਠੀਕ ਹੈ। ਸੋ ਇਹਦੇ ਨਾਲ ਸ਼ੁਰੂ ਦੇ ਵਿੱਚ ਤੁਹਾਨੂੰ ਇਹ ਲੱਗੂਗਾ ਕਿ ਮੇਰੇ ਕੋਲੇ ਧਨ ਤਾਂ ਜ਼ਿਆਦਾ ਹੈ ਨਹੀਂਗਾ, ਤੇ ਪਰ ਫਿਰ ਵੀ ਮੈਂ ਇਹ ਚੀਜ਼ ਬੋਲ ਰਿਹਾ, ਤੁਹਾਨੂੰ ਸ਼ਾਇਦ ਉਸ ਟਾਈਮ ਇਹ ਝੂਠ ਦੀ ਤਰ੍ਹਾਂ ਲੱਗੀ। ਪਰ ਜੇ ਤਾਂ ਤੁਸੀਂ ਇਹਨੂੰ ਬੋਲਣਾ ਬੰਦ ਕਰ ਦਿੱਤਾ, ਫਿਰ ਤਾਂ ਤੁਸੀਂ ਕਦੇ ਵੀ ਜ਼ਿੰਦਗੀ ਦੇ ਵਿੱਚ universe ਤੋਂ ਉਹ ਚੀਜ਼ ਹਾਸਲ ਨਹੀਂ ਕਰ ਪਾਓਗੇ ਜੋ ਤੁਸੀਂ ਚਾਹੁੰਦੇ ਹੋ। ਪਰ ਜੇ ਤੁਸੀਂ ਇਹਨੂੰ ਬੋਲਣਾ ਨਾ ਛੱਡਿਆ, ਤਾਂ ਫਿਰ ਪ੍ਰੈਕਟਿਸ ਹੁੰਦੀ ਜਾਊ, ਤੁਹਾਡਾ ਚੇਤਨ ਮਨ ਇਸ ਚੀਜ਼ ਨੂੰ ਐਕਸੈਪਟ ਕਰਨਾ ਸ਼ੁਰੂ ਕਰ ਦੂਗਾ। ਉਸ ਤੋਂ ਬਾਅਦ ਫਿਰ ਉਹ ਕੀ ਕਰੂਗਾ? ਅਵਚੇਤਨ ਮਨ ਨੂੰ ਮੈਸੇਜ ਭੇਜੂਗਾ। ਜਿਵੇਂ ਮੈਂ ਤੁਹਾਨੂੰ ਇੱਕ ਉਦਾਹਰਣ ਦਿੱਤੀ ਸੀ ਵੀ ਇੱਦਾਂ ਸਾਡਾ ਚੇਤਨ ਮਨ ਅਵਚੇਤਨ ਮਨ ਨੂੰ, ਯਾਨੀ ਕਿ ਸਬਕੌਂਸ਼ੀਅਸ ਮਾਈਂਡ ਨੂੰ ਮੈਸੇਜ ਭੇਜਦਾ ਵੀ ਆਹ ਚੀਜ਼ ਤੇ ਕਰਨੀ ਆ।
ਫਿਰ ਉਸ ਤੋਂ ਬਾਅਦ ਉਹ ਕੀ ਕਰਦਾ? ਉਹ ਇੱਦਾਂ ਦੀ ਵਾਈਬਸ, ਇੱਦਾਂ ਦੀਆਂ ਆਪਾਂ ਕਹਿੰਦੇ ਹਾਂ ਕਿਰਨਾਂ ਕ੍ਰੀਏਟ ਕਰਦਾ, ਜਿਹਦੇ ਨਾਲ ਚੀਜ਼ਾਂ ਸਾਡੇ ਵੱਲ ਨੂੰ ਅਟਰੈਕਟ ਹੋਣੀਆਂ ਸ਼ੁਰੂ ਹੁੰਦੀਆਂ। ਸੋ ਆਪਾਂ ਇਹ ਸੋਚ ਸਕਦੇ ਹਾਂ ਵੀ ਇਹ ਕਿਵੇਂ ਹੋ ਸਕਦਾ, ਵੀ ਉਹ ਕਿਵੇਂ, ਕੀ ਕੋਈ ਜਾਦੂ ਹੈ ਜਿਹਦੇ ਨਾਲ ਉਹ ਅਟਰੈਕਟ ਕਰਦਾ ਚੀਜ਼ਾਂ ਨੂੰ, ਜਾਂ ਉਹ ਸਾਨੂੰ ਨਾ ਉਹ ਰਸਤੇ ਦਿਖਾਉਣਾ ਸ਼ੁਰੂ ਕਰ ਦਿੰਦਾ ਹੈ। ਜਿਵੇਂ ਹੁਣ ਇੱਕ ਬਹੁਤ ਸੋਹਣੀ ਉਦਾਹਰਣ ਮੈਂ ਤੁਹਾਨੂੰ ਹੋਰ ਦਿੰਦੀ ਹਾਂ, ਇਹ ਤੁਹਾਡੇ ਨਾਲ ਪੱਕਾ ਹੋਈ ਹੋਣੀ ਆ। ਮੰਨ ਲਓ ਤੁਸੀਂ ਕੋਈ ਪਰਸ ਖਰੀਦਣਾ ਹੈ, ਹਨਾ, ਤੁਸੀਂ ਸੋਚ ਰਹੇ ਹੋ ਵੀ ਮੈਂ ਔਨਲਾਈਨ ਪਰਸ ਖਰੀਦਾਂ। ਤੇ ਮੈਂ ਕਈ ਵਾਰੀ ਲੋਕਾਂ ਨੂੰ ਇਹ ਚੀਜ਼ ਕਹਿੰਦੇ ਹੋਏ ਸੁਣਿਆ ਕਿ ਨਾ ਫੋਨ ਸਾਡੀ ਗੱਲ ਸੁਣਦਾ, ਫੋਨ ਸਾਡੀ ਗੱਲ ਨਹੀਂ ਸੁਣਦਾ ਹੈਗਾ। ਤੇ ਜਦੋਂ ਅਸੀਂ ਇਹ ਚੀਜ਼ ਬੋਲਦੇ ਹਾਂ ਨਾ, ਤੇ ਉਹ ਸਾਡੇ ਸਬਕੌਂਸ਼ੀਅਸ ਮਾਈਂਡ ਦੇ ਵਿੱਚ ਬਹੁਤ ਸਟਰੋਂਗਲੀ ਚਲੀ ਜਾਂਦੀ ਹੈ, ਕਿਉਂਕਿ ਆਪਾਂ ਬਹੁਤ ਗਹਿਰਾਈ ਨਾਲ, ਬੜੇ ਧਿਆਨ ਨਾਲ ਉਸ ਚੀਜ਼ ਬਾਰੇ ਸੋਚ ਰਹੇ ਹੁੰਦੇ ਹਾਂ ਵੀ ਮੈਨੂੰ ਇੱਦਾਂ ਦਾ ਪਰਸ ਚਾਹੀਦਾ, ਇੱਦਾਂ ਦਾ ਕਲਰ ਚਾਹੀਦਾ, ਅੱਛਾ ਮੈਰਿਜ ਹੈ, ਮੈਂ ਉੱਥੇ ਜਾਣਾ, ਮੈਨੂੰ ਇੱਦਾਂ ਦੀ ਡਰੈਸ ਦੇ ਨਾਲ ਚਾਹੀਦਾ। ਤਾਂ ਤੁਸੀਂ ਦੇਖੋਗੇ, ਤੁਸੀਂ ਫੋਨ ਖੋਲ੍ਹੋਗੇ ਨਾ, ਉਹਦੇ ਵਿੱਚ ਤੁਹਾਡੇ ਨਾਲ ਮੂਹਰੇ ਨਾ ਉਹ ਚੀਜ਼ਾਂ ਆਉਣੀਆਂ ਸ਼ੁਰੂ ਹੋ ਜਾਣਗੀਆਂ। ਉਹ ਕਿਉਂ ਹੁੰਦਾ? ਕਿਉਂਕਿ ਤੁਸੀਂ ਸਬਕੌਂਸ਼ੀਅਸ ਮਾਈਂਡ ਤੋਂ ਮਤਲਬ ਬਹੁਤ ਗਹਿਰਾਈ ਨਾਲ, ਬਹੁਤ ਧਿਆਨ ਦੇ ਨਾਲ ਉਸ ਚੀਜ਼ ਬਾਰੇ ਸੋਚਿਆ ਵੀ ਮੈਨੂੰ ਆਹ ਚੀਜ਼ ਚਾਹੀਦੀ ਆ, ਫਿਰ ਉਹ ਚੀਜ਼ ਤੁਹਾਡੇ ਵੱਲ ਅਟਰੈਕਟ ਹੋਈ ਨਾ, ਤੁਹਾਡੇ ਮਾਈਂਡ ਨੇ ਉਹ ਚੀਜ਼ਾਂ ਤੁਹਾਡੇ ਸਾਹਮਣੇ ਖੋਲ੍ਹਣੀਆਂ ਸ਼ੁਰੂ ਕਰ ਦਿੱਤੀਆਂ। ਠੀਕ ਉਸੇ ਤਰੀਕੇ ਦੇ ਨਾਲ ਜਦੋਂ ਤੁਸੀਂ ਆਪਣੇ ਮਾਈਂਡ ਨੂੰ ਕੋਈ ਮੈਸੇਜ ਭੇਜੋਗੇ, ਅਗਰ ਉਹ ਸਿਹਤ ਬਾਰੇ ਤੁਸੀਂ ਕਹਿ ਰਹੇ ਹੋ ਤਾਂ ਉਹ ਸਿਹਤ ਬਾਰੇ ਤੁਹਾਨੂੰ ਸਾਈਨ ਦੇਣੇ ਸ਼ੁਰੂ ਕਰ ਦੂਗਾ। ਸਿਹਤ ਦੇ ਸੰਬੰਧਿਤ ਕੋਈ ਐਕਸਰਸਾਈਜ਼, ਸਿਹਤ ਦੇ ਸੰਬੰਧਿਤ ਤੁਸੀਂ ਕੀ ਕਰ ਸਕਦੇ ਹੋ ਆਪਣੀ ਸਿਹਤ ਨੂੰ ਹੋਰ ਬੈਟਰ ਕਰਨ ਦੇ ਲਈ, ਉੱਦਾਂ ਦੇ ਮੈਸੇਜ ਉਹ ਤੁਹਾਡੇ ਸਾਹਮਣੇ ਕ੍ਰੀਏਟ ਕਰਨੇ ਸ਼ੁਰੂ ਕਰ ਦੂਗਾ। ਜੇ ਤੁਸੀਂ ਧਨ ਦੇ ਬਾਰੇ ਸੋਚ ਰਹੇ ਹੋ ਤਾਂ ਫਿਰ ਤੁਸੀਂ ਧਨ ਦੇ ਬਾਰੇ ਜਦੋਂ ਸੋਚਣਾ ਨਾ, ਤਾਂ ਸਿਰਫ ਇਹ ਨਹੀਂ ਸੋਚਣਾ ਕਿ ਮੈਨੂੰ ਇੰਨਾ ਧਨ ਚਾਹੀਦਾ ਜਾਂ ਮੇਰੇ ਕੋਲ ਬਹੁਤ ਸਾਰਾ ਧਨ ਹੈਗਾ। ਤੁਸੀਂ ਇਹ ਵੀ ਨਾਲ ਸੋਚਣਾ ਵੀ ਕਿਸ ਕੰਮ ਦੇ ਜ਼ਰੀਏ ਤੁਹਾਡੇ ਕੋਲ ਉਹ ਧਨ ਹੈਗਾ। ਜਿਵੇਂ ਐਗਜ਼ਾਮਪਲ ਦੇ ਤੌਰ 'ਤੇ ਮੇਰਾ YouTube ਦਾ ਕੰਮ ਹੈ ਅਤੇ ਸਾਡਾ ਦੁੱਧ ਦਾ ਵੀ ਕੰਮ ਹੈ। ਅਗਰ ਮੈਂ ਇਹਨਾਂ ਦੋਨਾਂ ਵਿੱਚੋਂ ਕਿਸੇ ਇੱਕ ਬਾਰੇ ਸੋਚ ਰਹੀ ਹਾਂ, ਮਤਲਬ ਦੋਨੋਂ ਜਾਇਜ਼ ਨੇ, ਕਿਉਂਕਿ ਸਾਡੇ ਦੁੱਧ ਦਾ ਕੰਮ ਵੀ ਹੈ, ਮੇਰਾ ਆਪਣਾ YouTube ਦਾ ਕੰਮ ਵੀ ਹੈ, ਖੇਤੀਬਾੜੀ ਦਾ ਵੀ ਹੈ, ਮੇਰੇ ਹਸਬੈਂਡ ਜੋਬ ਵੀ ਕਰਦੇ ਆ, ਹੈ ਨਾ। ਸੋ ਇਹਨਾਂ ਚਾਰਾਂ 'ਚ ਮੈਂ ਕੋਈ ਵੀ ਸਿਲੈਕਟ ਕਰ ਸਕਦੀ ਹਾਂ ਵੀ ਇਹਨਾਂ ਦੇ ਵਿੱਚੋਂ ਜਿਹੜਾ ਹੈਗਾ ਮੈਨੂੰ ਪੈਸਾ ਆ ਰਿਹਾ, ਇਸ ਕੰਮ ਦੇ ਵਿੱਚੋਂ ਪੈਸਾ ਆ ਰਿਹਾ ਹੈ। ਤਾਂ ਫਿਰ ਮਤਲਬ ਕਿ ਇਹ ਤੁਹਾਡਾ ਸਬਕੌਂਸ਼ੀਅਸ ਮਾਈਂਡ ਕੀ ਕਰੂਗਾ? ਤੁਹਾਨੂੰ ਉਹਦੇ ਸੰਬੰਧਿਤ ਆਈਡੀਆਜ਼ ਦੇਣੇ ਸ਼ੁਰੂ ਕਰ ਦੂਗਾ। ਠੀਕ ਹੈ, ਦੇਖੋ ਇੱਕ ਚੀਜ਼ ਨਾ ਧਿਆਨ ਦਿਓ ਵੀ ਸਾਡੇ ਮਾਈਂਡ ਨੂੰ ਪਤਾ ਸਭ ਕੁਛ ਹੈ, ਲੇਕਿਨ ਉਹ ਇੱਕ ਸਾਈਡ ਥੋੜ੍ਹਾ ਧੁੰਦਲਾ ਹੋ ਕੇ ਉਹ ਚੀਜ਼ਾਂ ਰਹਿ ਜਾਂਦੀਆਂ ਨੇ। ਦੇਖੋ ਜਿਵੇਂ ਹੁਣ ਆਪਾਂ ਐਗਜ਼ਾਮ ਹੁੰਦੇ ਆ, ਹਨਾ, ਆਪਾਂ ਸਾਲ ਦੇ ਸ਼ੁਰੂ ਵਿੱਚ ਜੋ ਚੀਜ਼ਾਂ ਪੜ੍ਹੀਆਂ ਹੁੰਦੀਆਂ ਉਹ ਐਂਡ ਤੱਕ, ਸਾਲ ਦੇ ਐਂਡ ਤੱਕ ਉਹ ਥੋੜ੍ਹੀਆਂ ਥੋੜ੍ਹੀਆਂ ਆਪਾਂ ਨੂੰ ਭੁੱਲਣੀਆਂ ਸ਼ੁਰੂ ਹੋ ਜਾਂਦੀਆਂ, ਮਤਲਬ ਧੁੰਦ ਭੁੱਲਦੇ ਨਹੀਂ ਆਪਾਂ, ਧੁੰਦਲੀਆਂ ਹੋ ਜਾਂਦੀਆਂ ਥੋੜ੍ਹੀਆਂ, ਉਹ ਕਲੀਅਰਿਟੀ ਜਿਹੜੀ ਹੁੰਦੀ ਆ ਉਹ ਖਤਮ ਹੋ ਜਾਂਦੀ ਹੈ। ਲੇਕਿਨ ਜਦੋਂ ਆਪਾਂ ਉਹ ਚੀਜ਼ਾਂ ਨੂੰ ਰਿਵਾਈਜ਼ ਕਰਦੇ ਹਾਂ ਤਾਂ ਫਿਰ ਇੱਕਦਮ ਸਾਨੂੰ ਯਾਦ ਆ ਜਾਂਦਾ, ਅੱਛਾ ਹਾਂ ਠੀਕ ਹੈ, ਇੱਦਾਂ ਸੀਗਾ। ਹੁੰਦਾ ਨਾ ਆਪਣਾ ਇਹ ਇਸੇ ਕਰਕੇ ਹੁੰਦਾ ਵੀ ਸਾਡੇ ਸਬਕੌਂਸ਼ੀਅਸ ਮਾਈਂਡ ਨੂੰ ਆਪਾਂ ਜੋ ਚੀਜ਼ ਪੜ੍ਹ ਕੇ ਦੱਸੀ ਹੈ, ਜੋ ਚੀਜ਼ ਉਹਨੂੰ ਯਾਦ ਕਰਕੇ ਦੱਸੀ ਹੈ, ਚਾਹੇ ਲਿਖ ਕੇ ਚਾਹੇ ਯਾਦ ਕਰਕੇ, ਉਹ ਉਹਨੂੰ ਇੱਕ ਸਾਈਡ ਰੱਖ ਲੈਂਦਾ, ਉਹਨੂੰ ਮਿਟਾਉਂਦਾ ਨਹੀਂ ਹੈ। ਹਾਂ, ਉਹ ਟਾਈਮ ਦੇ ਨਾਲ ਥੋੜ੍ਹਾ ਧੁੰਦਲੀਆਂ ਹੋ ਜਾਂਦੀਆਂ। ਠੀਕ ਉਸੇ ਤਰੀਕੇ ਨਾਲ ਜਦੋਂ ਆਪਾਂ ਕੋਈ ਵੀ ਆਈਡੀਆ ਚਾਹੁੰਦੇ ਹਾਂ ਵੀ ਅਸੀਂ ਕਾਮਯਾਬ ਹੋਣ ਬਾਰੇ ਜਾਂ ਪੈਸਾ ਕਮਾਉਣ ਬਾਰੇ, ਫਿਰ ਸਾਡਾ ਸਬਕੌਂਸ਼ੀਅਸ ਮਾਈਂਡ ਉਹ ਚੀਜ਼ਾਂ, ਉਹ ਆਈਡੀਆ ਸਾਡੇ ਤੱਕ ਲੈ ਕੇ ਆਉਂਦਾ, ਉਹ ਰਸਤਾ ਸਾਨੂੰ ਦਿਖਾਉਂਦਾ ਹੈ, ਸਾਨੂੰ ਉਹ ਤਰੀਕਾ ਦੱਸਦਾ ਵੀ ਤੁਸੀਂ ਇਸ ਤਰੀਕੇ ਨਾਲ ਚੱਲੋ, ਇਸ ਤਰੀਕੇ ਨਾਲ ਕੰਮ ਕਰੋ ਤੇ ਫਿਰ ਇਹਦੇ ਨਾਲ ਤੁਹਾਨੂੰ ਕਾਮਯਾਬੀ ਮਿਲੂਗੀ। ਉਹ ਸਾਡੀ ਹੈਲਪ ਕਰਦਾ ਇੱਕ ਦੋਸਤ ਦੀ ਤਰ੍ਹਾਂ, ਠੀਕ ਹੈ। ਸੋ ਜਿਹੜੇ ਤਾਂ ਲੋਕ ਇਸ ਚੀਜ਼ ਨੂੰ ਸਮਝ ਲੈਂਦੇ ਨੇ, ਉਹ ਤਾਂ ਆਪਦੀ ਜ਼ਿੰਦਗੀ ਦੇ ਵਿੱਚ ਬਹੁਤ ਤਰੱਕੀਆਂ ਹਾਸਲ ਕਰਦੇ ਨੇ, ਤੇ ਜਿਹੜੇ ਬੰਦੇ ਇਸੇ ਗੱਲ 'ਚ ਉਲਝ 'ਚ ਰਹਿ ਜਾਂਦੇ ਆ ਵੀ ਨਹੀਂ ਇਹ ਚੀਜ਼ ਕੰਮ ਕਰਦੀ ਹੈ ਕਿ ਨਹੀਂ ਕਰਦੀ ਹੈ, ਵਾਕਈ ਇੱਦਾਂ ਹੁੰਦਾ ਕਿ ਨਹੀਂ ਹੁੰਦਾ, ਫਿਰ ਉਹ ਉੱਥੇ ਹੀ ਅੜੇ ਰਹਿ ਜਾਂਦੇ ਆ, ਉੱਥੇ ਰੁਕੇ ਰਹਿ ਜਾਂਦੇ ਨੇ। ਸੋ ਅਗਰ ਤੁਸੀਂ ਵਾਕਈ ਇਹਦਾ ਰਿਜ਼ਲਟ ਦੇਖਣਾ ਨਾ, ਤੁਸੀਂ ਡੇਲੀ ਇਸ ਚੀਜ਼ ਨੂੰ ਕਰਦੇ ਰਹੋ। ਜਦੋਂ ਡੇਲੀ ਤੁਸੀਂ ਇਸ ਚੀਜ਼ ਨੂੰ ਕਰਦੇ ਰਹੋਗੇ ਨਾ, ਤਾਂ ਜਿੱਥੇ ਤੁਹਾਡਾ ਮਾਈਂਡ ਤੁਹਾਨੂੰ ਇਹ ਸੋਚ ਰਿਹਾ ਵੀ ਜੋ ਤੁਸੀਂ ਬੋਲ ਰਹੇ ਹੋ ਇਹ ਝੂਠ ਹੈ, ਪਰ ਫਿਰ ਹੌਲੀ ਹੌਲੀ ਉਹਨੂੰ ਐਕਸੈਪਟ ਕਰਨਾ ਸ਼ੁਰੂ ਕਰ ਦੂਗਾ, ਉਹ ਉਹਨੂੰ ਰਿਐਲਿਟੀ ਮੰਨ ਲੂਗਾ। ਤੇ ਜਿਸ ਦਿਨ ਉਹਨੇ ਉਸ ਨੂੰ ਰਿਐਲਿਟੀ ਮੰਨ ਲਿਆ, ਉਸੇ ਦਿਨ ਉਹ ਸਬਕੌਂਸ਼ੀਅਸ ਮਾਈਂਡ ਨੂੰ ਉਸਦਾ ਮੈਸੇਜ ਭੇਜਣਾ ਸ਼ੁਰੂ ਕਰ ਦੂਗਾ। ਔਰ ਜਿਸ ਦਿਨ ਤੁਹਾਡਾ ਸਬਕੌਂਸ਼ੀਅਸ ਮਾਈਂਡ ਨੂੰ ਉਹ ਮੈਸੇਜ ਮਿਲਣੇ ਸ਼ੁਰੂ ਹੋ ਗਏ, ਉਹ ਤੁਹਾਡੀ ਕਾਮਯਾਬੀ ਦੇ, ਤੁਹਾਡੀ ਸਿਹਤ ਦੇ ਹਰ ਇੱਕ ਰਸਤੇ ਖੋਲ੍ਹ ਦੂਗਾ, ਹਰ ਇੱਕ ਤਰੀਕਾ ਤੁਹਾਡੇ ਤੱਕ ਪਹੁੰਚਦਾ ਕਰੂਗਾ ਜਿਸ ਨਾਲ ਤੁਹਾਨੂੰ ਜਾਂ ਤਾਂ ਕਾਮਯਾਬੀ ਮਿਲੂ, ਅਗਰ ਤੁਸੀਂ ਸਿਹਤ ਬਾਰੇ ਸੋਚ ਰਹੇ ਹੋ ਤਾਂ ਤੁਹਾਨੂੰ ਇੱਕ ਚੰਗੀ ਸਿਹਤ ਮਿਲੂ। ਸੋ ਇਹ ਤੁਹਾਡੇ ਤੇ ਡਿਪੈਂਡ ਕਰਦਾ ਵੀ ਤੁਸੀਂ ਕਿੰਨੀ ਲਗਨ ਦੇ ਨਾਲ ਇਸ ਕੰਮ ਨੂੰ ਕਰਦੇ ਹੋ। ਇੱਕ ਚੀਜ਼ ਮੈਂ ਤੁਹਾਨੂੰ ਆਪਣੇ ਐਕਸਪੀਰੀਅੰਸ ਨਾਲ ਦੱਸਣਾ ਚਾਹੁੰਦੀ ਹਾਂ। ਸ਼ੁਰੂ ਦੇ ਵਿੱਚ ਮੈਨੂੰ ਵੀ ਲੱਗਿਆ ਵੀ ਇਹ ਝੂਠ ਜਿਹੇ ਵਾਂਗੂ ਲੱਗਦਾ ਸੀ, ਪਰ ਜਿਉਂ-ਜਿਉਂ ਮੈਂ ਇਹਨੂੰ ਕਰਦੀ ਗਈ ਨਾ, ਤਾਂ ਬੜਾ ਇਹਦੇ ਵਿੱਚ ਆਪਾਂ ਕਹਿੰਦੇ ਵੀ ਸਕੂਨ, ਇੱਕ ਅਲੱਗ ਜਿਹੀ ਖੁਸ਼ੀ ਜਿਹੀ ਮਹਿਸੂਸ ਹੋਣ ਲੱਗ ਗਈ ਜਦੋਂ ਆਪਾਂ ਇਹਨੂੰ ਬੋਲਦੇ ਹਾਂ ਨਾ। ਬੋਲਣਾ ਕਿਵੇਂ ਹੈ? ਇੱਕ ਲੋਰੀ ਦੀ ਤਰ੍ਹਾਂ ਬੋਲਣਾ ਹੈ। ਵਿਜ਼ੂਅਲਾਈਜੇਸ਼ਨ ਜਦੋਂ ਕਰਨਾ, ਬੜੇ ਧਿਆਨ ਨਾਲ, ਬੜੇ ਕਨਸੈਂਟਰੇਟ ਨਾਲ ਇੱਥੋਂ ਹੋ ਕੇ ਕਰਨਾ ਹੈ। ਜਦੋਂ ਤੁਸੀਂ ਆਪਣੇ ਅੰਦਰ ਇੱਥੇ ਦੀ ਸ਼ਕਤੀ ਜਗਾ ਲਈ ਨਾ, ਠੀਕ ਹੈ, ਇਹ ਸ਼ਕਤੀ ਕਿਵੇਂ ਜਾਗੂਗੀ ਇਹ ਮੈਂ ਤੁਹਾਨੂੰ ਦੱਸਤਾ ਵੀ ਰੋਜ਼ ਤੁਸੀਂ ਪ੍ਰੈਕਟਿਸ ਕਰਨੀ ਹੈ ਬੋਲਣ ਦੀ। ਜਿਵੇਂ ਉਦਾਹਰਨ ਮੈਂ ਤੁਹਾਨੂੰ ਦਿੱਤੀ ਆ ਵੀ ਕਿਹੜੀਆਂ ਕਿਹੜੀਆਂ ਕਿਵੇਂ ਤੁਸੀਂ ਬੋਲ ਸਕਦੇ ਹੋ, ਸਿਹਤ ਨੂੰ ਲੈ ਕੇ ਬੋਲ ਸਕਦੇ ਹੋ, ਪੈਸੇ ਨੂੰ ਲੈ ਕੇ ਬੋਲ ਸਕਦੇ ਹੋ। ਸ਼ੁਰੂ ਵਿੱਚ ਤੁਹਾਡਾ ਧਿਆਨ ਟਿਕੂਗਾ ਨਹੀਂ, ਭਟਕੂਗਾ, ਲੇਕਿਨ ਜਦੋਂ ਜਿਉਂ ਰੋਜ਼ ਤੁਸੀਂ ਪ੍ਰੈਕਟਿਸ ਕਰਦੇ ਜਾਓਗੇ ਤੁਹਾਡਾ ਧਿਆਨ ਟਿਕਣਾ ਸ਼ੁਰੂ ਹੋ ਜਾਊਗਾ। ਤੇ ਫਿਰ ਤੁਸੀਂ ਪਤਾ ਕੀ ਕਰੋਗੇ, ਜਦੋਂ ਤੁਸੀਂ ਕਈ ਵਾਰੀ ਬੈਠੋਗੇ ਨਾ, 2 ਮਿੰਟ 'ਚ ਤੁਹਾਡਾ ਧਿਆਨ ਇੱਥੇ ਟਿਕ ਜਾਇਆ ਕਰੂਗਾ। ਉਹ ਕਾਹਦੇ ਨਾਲ ਹੋਊਗਾ? ਪ੍ਰੈਕਟਿਸ ਨਾਲ ਹੋਊਗਾ। ਇਹਦੇ ਨਾਲ ਜਾਗੂਗੀ ਤੁਹਾਡੇ ਅੰਦਰ ਦੀ ਸ਼ਕਤੀ, ਤੇ ਜਦੋਂ ਇਹ ਸ਼ਕਤੀ ਜਾਗੂਗੀ ਤਾਂ ਸਮਝ ਲਓ ਤੁਹਾਡੀ ਜ਼ਿੰਦਗੀ ਦੀ ਜਿਹੜੀ ਕਿਸਮਤ ਦੀ ਉਹ ਰੌਸ਼ਨੀ ਜਾਂ ਕਿਸਮਤ ਦੀ ਉਹ ਚੀਜ਼ ਜਾਗ ਗਈ ਜਿਹੜੀ ਹੁਣ ਸਿਰਫ ਤੁਹਾਨੂੰ ਸਿਰਫ ਕਾਮਯਾਬੀ ਦਊਗੀ। ਠੀਕ ਹੈ ਜੀ, ਕਿਉਂਕਿ ਮੈਂ ਆਪਣੀ ਡੇਲੀ ਦੀ ਰੂਟੀਨ ਲਾਈਫ ਦੇ ਵਿੱਚ ਇਹ ਚੀਜ਼ਾਂ ਦਾ ਇਸਤੇਮਾਲ ਕਰਦੀ ਹਾਂ, ਪਾਠ ਵੀ ਕਰਦੇ ਹਾਂ ਤੇ ਨਾਲ ਇਹ ਵੀ ਕਰਦੇ ਹਾਂ, ਕਿਉਂਕਿ ਦੇਖੋ ਦੋਨੋਂ ਹੀ ਰਸਤੇ ਨੇ ਸਾਨੂੰ ਪੋਜ਼ੀਟਿਵ ਰੱਖਣ ਦੇ, ਦੋਨੋਂ ਹੀ ਰਸਤੇ ਨੇ ਜਿਹੜੇ ਸਾਨੂੰ ਗਲਤ ਚੀਜ਼ਾਂ ਸੋਚਣ ਤੋਂ ਰੋਕਦੇ ਨੇ, ਦੋਨੋਂ ਹੀ ਰਸਤੇ ਨੇ ਜੋ ਸਾਨੂੰ ਇੱਕ ਚੰਗਾ ਇਨਸਾਨ ਬਣਨ ਦੇ ਵਿੱਚ ਮਦਦ ਕਰਦੇ ਨੇ। ਸੋ ਕਦੇ ਵੀ ਆਪਣੇ ਦਿਮਾਗ ਦੇ ਵਿੱਚ ਨੈਗੇਟਿਵ ਥਾਟਸ ਨਹੀਂ ਲੈ ਕੇ ਆਉਣੇ, ਕਿਸੇ ਦੂਸਰੇ ਦੇ ਪ੍ਰਤੀ ਵੀ ਨਹੀਂ ਲੈ ਕੇ ਆਉਣੇ ਵੀ ਉਹ ਬੰਦਾ ਇੱਦਾਂ ਦਾ, ਅੱਛਾ ਉਹ ਬੰਦੇ ਨੇ ਇੱਦਾਂ, ਜਾਂ ਕਿਸੇ ਦੇ ਪ੍ਰਤੀ ਈਰਖਾ ਜੈਲਸ ਨਹੀਂ ਰੱਖਣਾ।
ਜਾਂ ਕੋਈ ਕਿਸੇ ਕੋਲ ਜ਼ਿਆਦਾ ਪੈਸਾ ਨਾ, ਤਾਂ ਉਹਦੇ ਲਈ ਉਸ ਪੈਸੇ ਨੂੰ ਲੈ ਕੇ ਗਲਤ ਚੀਜ਼ ਨਹੀਂ ਆਪਣੇ ਦਿਮਾਗ ਵਿੱਚ ਸੋਚਣੀ। ਇੱਕ ਗੱਲ ਹਮੇਸ਼ਾ ਯਾਦ ਰੱਖਿਓ, ਅਗਰ ਤੁਸੀਂ ਦੂਸਰੇ ਲਈ ਸੋਚ ਰਹੇ ਹੋ ਨਾ, ਤਾਂ ਇਹ ਤੁਹਾਡੀ ਗਲਤਫਹਿਮੀ ਹੈ, ਉਹ ਤੁਸੀਂ ਖੁਦ ਲਈ ਸੋਚ ਰਹੇ ਹੋ, ਕਿਉਂਕਿ ਸੋਚ ਤੁਸੀਂ ਇੱਥੋਂ ਰਹੇ ਹੋ। ਅੱਛਾ, ਇੱਕ ਚੀਜ਼ ਮੈਂ ਤੁਹਾਨੂੰ ਹੋਰ ਦੱਸਣਾ ਚਾਹੂੰਗੀ। ਦੇਖੋ, ਜਦੋਂ ਬੱਲਬ ਦਾ ਆਵਿਸ਼ਕਾਰ ਹੋਇਆ, ਫੋਨ ਦਾ ਹੋਇਆ, ਟੈਲੀਫੋਨ ਦਾ ਹੋਇਆ, ਬਿਜਲੀ ਦਾ ਹੋਇਆ, ਜਦੋਂ ਇਹਨਾਂ ਚੀਜ਼ਾਂ ਦਾ ਆਵਿਸ਼ਕਾਰ ਹੋਇਆ, ਪਹਿਲਾਂ ਇਹਨਾਂ ਚੀਜ਼ਾਂ ਦੀ ਖੋਜ ਹੋਈ ਕਿ ਪਹਿਲਾਂ ਸੋਚ ਆਈ? ਪਹਿਲਾਂ ਸੋਚ ਆਈ ਨਾ। ਪਹਿਲਾਂ ਸੋਚ ਆਈ ਤਾਂ ਹੀ ਤਾਂ ਆਵਿਸ਼ਕਾਰ ਹੋਇਆ। ਪਹਿਲਾਂ ਉਹਨਾਂ ਨੇ ਦਿਮਾਗ 'ਚ ਸੋਚੀ ਇਹ ਚੀਜ਼ ਵੀ ਆਹ ਚੀਜ਼, ਅੱਛਾ ਬੱਲਬ ਇੱਦਾਂ ਦਾ ਦਿਖ ਸਕਦਾ, ਇੱਦਾਂ ਦਾ ਬਣ ਸਕਦਾ, ਇੱਦਾਂ ਦਾ ਉਹਨੂੰ ਆਪਾਂ ਉਹ ਕਰਾਂਗੇ। ਆਈਡੀਆ ਕਿਵੇਂ ਆਇਆ? ਸੋਚ ਦੇ ਵਿੱਚ ਆਇਆ, ਫਿਰ ਉਹਨੂੰ ਇੰਪਲੀਮੈਂਟ ਕੀਤਾ ਉਹਨਾਂ ਨੇ ਰਿਐਲਿਟੀ ਦੇ ਵਿੱਚ। ਠੀਕ ਇਸੇ ਤਰੀਕੇ ਨਾਲ ਅਸੀਂ ਵੀ ਆਪਣੀ ਜ਼ਿੰਦਗੀ ਨੂੰ ਇੱਕ ਚੰਗਾ ਬਣਾਉਣ ਵਾਸਤੇ ਅਸੀਂ ਜਿਹੜੇ ਇਮੈਜੀਨੇਸ਼ਨ ਕਰਨੇ ਨੇ, ਉਹ ਬ੍ਰੇਨ ਦੇ ਵਿੱਚ ਕਰਨੇ ਨੇ, ਸਬਕੌਂਸ਼ੀਅਸ ਮਾਈਂਡ ਨੂੰ ਸਿਖਾਉਣੀਆਂ ਇਹ ਚੀਜ਼ਾਂ। ਫਿਰ ਉਸ ਤੋਂ ਬਾਅਦ ਅਸੀਂ ਜ਼ਿੰਦਗੀ 'ਚ ਜੋ ਚਾਹੋਗੇ, universe ਤੋਂ ਤੁਸੀਂ ਜੋ ਮੰਗੋਗੇ, universe ਤੁਹਾਨੂੰ ਹਰ ਇੱਕ ਉਹ ਚੀਜ਼ ਦਊਗਾ। ਠੀਕ ਹੈ ਜੀ, ਬਸ ਤੁਸੀਂ ਇਹਨੂੰ ਕਰਕੇ ਦੇਖੋ, ਬਹੁਤ ਖੁਸ਼ੀ ਵੀ ਮਹਿਸੂਸ ਹੁੰਦੀ ਹੈ ਇਹਨੂੰ ਕਰਦੇ ਹੋਏ। ਸੋ ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇੱਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓਜ਼ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਹੁਣ ਵੀਡੀਓ ਦਾ ਕਰਦੇ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।